ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਮਾਰਗ ਨੂੰ ਨੈਸ਼ਨਲ ਹਾਈਵੇ ਦੀ ਤਰਜ਼ ਤੇ ਸਰਕਾਰ ਦੀ ਬਜਾਏ ਚੌੜਾ ਕਰਨ ਦੀ ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਕਾਹਨਪੁਰ ਖੂਹੀ ਭਜਨ ਢਾਬਾ ਲਾਗੇ ਤੋਂ ਗੜ੍ਹਸ਼ੰਕਰ ਮਾਰਗ ਵੱਲ ਨੂੰ ਦੂਜੇ ਗੇੜ ਵਿੱਚ ਇੱਕ ਸੌ ਦਸ ਫੁੱਟ ਚੌੜੇ ਮਾਰਗ ਦੇ ਨਿਰਮਾਣ ਦੀ ਕਾਰ ਸੇਵਾ ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਸੁੱਚਾ ਸਿੰਘ ਜੀ ਵੱਲੋਂ ਸ਼ੁਰੂ ਕਰਵਾ ਦਿੱਤੀ ਗਈ, ਜਿਸ ਦੀ ਤਹਿਤ ਅੱਜ ਭਾਰੀ ਮਸ਼ੀਨਰੀ ਤੇ ਸੈਂਕੜੇ ਟਨ ਬੈਡ ਮਿਕਸ ਪਾਉਣ ਦਾ ਕੰਮ ਸ਼ੁਰੂ ਕਰਕੇ ਸੜਕ ਦੀ ਚੌੜਾਈ ਨੂੰ ਤੀਹ ਫੁੱਟ ਤੋਂ ਵਧਾ ਕੇ ਨੈਸ਼ਨਲ ਹਾਈਵੇ ਦੀ ਤਰਜ਼ ਤੇ ਇੱਕ ਸੌ ਦਸ ਫੁੱਟ ਚੌੜਾ ਕੀਤਾ ਜਾ ਰਿਹਾ ਹੈ। ਕਿਲਾ ਅਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਮਹਾਨ ਸੇਵਾ ਦੇ ਦੂਜੇ ਗੇੜ ਦੀ ਸ਼ੁਰੂਆਤ ਦੌਰਾਨ ਅੱਜ ਪੰਜਾਬ ਮੋਰਚਾ ਦੀ ਸਾਰੀ ਟੀਮ ਕਨਵੀਨਰ ਗੌਰਵ ਰਾਣਾ ਦੀ ਅਗਵਾਈ ਵਿੱਚ ਮੌਕੇ ਤੇ ਪਹੁੰਚੀ, ਜਿੱਥੇ ਉਹਨਾਂ ਨੇ ਕਿਲਾ ਅਨੰਦਗੜ੍ਹ ਸਾਹਿਬ ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਸੁੱਚਾ ਸਿੰਘ ਜੀ ਵੱਲੋਂ ਕੀਤੇ ਜਾ ਰਹੇ ਇਸ ਵੱਡੇ ਉਪਰਾਲੇ ਨੂੰ ਮਾਨਵਤਾ ਦੇ ਭਲੇ ਦੀ ਅਦੁੱਤੀ ਮਿਸਾਲ ਦੱਸਿਆ। ਉਹਨਾਂ ਨੇ ਕਿਹਾ ਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਵੱਧ ਚੜ੍ਹ ਕੇ ਇਸ ਇਤਿਹਾਸਿਕ ਕਾਰ ਸੇਵਾ ਦੇ ਕਾਰਜ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਇਸ ਸੇਵਾ ਦੇ ਵਿੱਚ ਸਾਡੇ ਇਲਾਕੇ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਰਾਣਾ ਤੇ ਬਜਾੜ ਨੇ ਕਿਹਾ ਕਿ ਜੋ ਕੰਮ ਸਰਕਾਰਾਂ ਦੇ ਬਣਦੇ ਹਨ, ਉਹ ਕਾਰ ਸੇਵਾ ਤਹਿਤ ਹੋ ਰਹੇ ਹਨ। ਇਸ ਲਈ ਸਰਕਾਰਾਂ ਨੂੰ ਕਿਲਾ ਅਨੰਦਗੜ੍ਹ ਸਾਹਿਬ ਦੀ ਇਸ ਮਹਾਨ ਕਾਰ ਸੇਵਾ ਤੋਂ ਸੇਧ ਲੈ ਕੇ ਜਲਦ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਇੱਥੇ ਗੱਲਬਾਤ ਕਰਦਿਆਂ ਬਾਬਾ ਸਤਨਾਮ ਸਿੰਘ ਜੀ ਨੂੰ ਕਿਹਾ, ਇਹ ਸਾਰਾ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਹੋਲਾ ਮਹੱਲਾ ਤੋਂ ਪਹਿਲਾਂ ਇਸ ਕਾਰਜ ਦਾ ਵੱਡਾ ਹਿੱਸਾ ਮੁਕੰਮਲ ਕਰਕੇ ਸੰਗਤਾਂ ਨੂੰ ਰਾਹਤ ਪਹੁੰਚਾਈ ਜਾਵੇਗੀ। ਉਹਨਾਂ ਨੇ ਦੱਸਿਆ ਕਿ ਪੋਜੋਵਾਲ ਤੋਂ ਕਾਹਨਪੁਰ ਸਾਈਡ ਨੂੰ ਡੇਢ ਕਿਲੋਮੀਟਰ ਰੋਡ ਬਿਲਕੁਲ ਤਿਆਰ ਹੋ ਚੁੱਕੀ ਹੈ, ਜਦਕਿ ਸੰਗਤਾਂ ਦੀ ਦਿੱਕਤ ਨੂੰ ਦੇਖਦਿਆਂ ਅੱਜ ਕਾਹਨਪੁਰ ਖੂਹੀ ਸਾਈਡ ਤੋਂ ਖੋਜੋਵਾਲ ਸਾਈਡ ਵੱਲ ਨੂੰ ਵੀ ਸੜਕ ਬਣਾਉਣ ਲਈ ਬੈੱਡ ਮਿਕਸ ਤਿਆਰ ਕਰਨੇ ਸ਼ੁਰੂ ਹੋ ਗਏ ਹਨ।
ਮਹਾਂਪੁਰਸ਼ਾਂ ਦੀ ਕਿਰਪਾ ਹੋ ਗਈ ਸਾਡੇ ਇਲਾਕੇ ਤੇ, ਮਹਾਰਾਜ ਬਾਬਾ ਸਤਨਾਮ ਸਿੰਘ ਜੀ। ਦੇਖੋ ਕਿੰਨੀ ਖੁਸ਼ੀ ਦੀ ਗੱਲ ਹੈ ਅੱਜ, ਜਿਹੜੀ ਗੱਲ ਨੂੰ ਸਾਰੇ ਲੋਕ ਕਹਿੰਦੇ ਨੇ ਵੀ ਕਾਹਨਪੁਰ ਖੂਹੀ ਵੱਲ ਤੋਂ ਰੋਡ ਸ਼ੁਰੂ ਕਰਨੀ ਚਾਹੀਦੀ, ਇੱਧਰ ਜਾ ਟੁੱਟੀ ਸੀ। ਤੋਂ ਮਹਾਰਾਜ ਅੱਜ ਇੱਕੀ ਤਰੀਕ ਦਾ ਸਮਾਂ ਆ ਗਿਆ ਤੇ ਤੁਸੀਂ ਦੇਖੋ ਭਈ ਇੱਧਰੋਂ ਰੋਡ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ, ਸੌ ਫੁੱਟ ਚੌੜੀ ਬਣਨੀ ਹੈ। ਸੋ ਅਸੀਂ ਵੀ ਕੁਦਰਤੀ ਜਾ ਰਹੇ ਸੀਗੇ, ਮਹਾਂਪੁਰਸ਼ਾਂ ਦੇ ਚਰਨਾਂ 'ਚ ਨਤਮਸਤਕ ਹੋਏ ਹੈ। ਸੋ ਇਲਾਕੇ ਲਈ ਬਹੁਤ ਵੱਡੀ, ਪੰਜਾਬ ਲਈ ਖੁਸ਼ੀ ਦੀ ਗੱਲ ਹੈ, ਸਾਰੇ ਧਾਰਮਿਕ ਸਥਾਨਾਂ ਲਈ ਵੱਡੀ ਗੱਲ ਹੈ। ਪਰ ਮੈਂ ਇੱਕ ਖਦਸ਼ਾ ਅੱਜ ਫੇਰ ਦੁੱਖ ਜ਼ਾਹਰ ਕਰੂੰਗਾ, ਸਾਡੇ ਇਲਾਕੇ ਦਾ ਸਹਿਯੋਗ ਭਾਈ ਘੱਟ ਹੈ। ਮੈਂ ਤਾਂ ਵਾਰ-ਵਾਰ ਅਪੀਲ ਕਰਦਾ, ਵੱਧ ਚੜ੍ਹ ਕੇ ਕਰੋ, ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਚੀਜ਼ ਦਰਜ ਹੋ ਜਾਣੀ। ਸੋ ਅੱਜ ਵੀਰ ਜੀ ਨੇ ਵੀ ਦੱਸਿਆ, ਕਹਿੰਦੇ ਪੰਜਾਬ ਸਰਕਾਰ ਵੱਲ ਤੇ ਵੀ ਥੋੜ੍ਹਾ ਜਿਹਾ ਹਿਲਜੁਲ ਹੋਈ ਹੈ। ਸੋ ਮੈਂ ਤਾਂ ਉਹਦੇ ਬਾਰੇ ਕੁਝ ਨਹੀਂ ਬੋਲੂੰਗਾ, ਮਹਾਂਪੁਰਸ਼ ਜਾਣਕਾਰੀ ਜਿੰਨੀ ਅੱਗੇ ਦੇਣੀ ਉਹ ਦੇ ਸਕਦੇ ਹੈ। ਤੇ ਆਹ ਖੁਸ਼ੀ ਦਾ ਪਲ ਹੈ, ਮੈਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝਾ ਕੀਤਾ। ਜਰੂਰ ਪੁੱਜੋ ਭਾਈ, ਇਸ ਮਹਾ ਜੱਗ ਦੀ ਸੇਵਾ ਦੇ ਵਿੱਚ ਹਾਜ਼ਰ ਹੋ।
वो कहते हैं ना, ਉੱਪਰ ਹੈ ਹੀ ਕੋਈ ਨਹੀਂ ਉੱਥੇ।